ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਠੀਕ ਠਾਕ ਹੋ ਜੀ? ਦੋਸਤੋ, ਅੱਜ ਤੁਹਾਡੀ ਕਿਰਪਾ ਦੇ ਨਾਲ ਆਪਾਂ ਇੱਕ ਬਿਜ਼ਨਸ ਸਟਾਰਟ ਕਰਨ ਲੱਗੇ ਹਾਂ ਜੀ, ਖੇਤੀ ਦੇ ਨਾਲ ਨਾਲ ਇੱਕ ਸਹਾਇਕ ਧੰਦਾ। ਤੇ ਤੁਹਾਡੇ ਸਾਥ ਦੀ ਲੋੜ ਹੈ ਦੋਸਤੋ, ਤੁਹਾਡੀ ਰਾਇਵਾੜੀ, ਤੁਹਾਡਾ ਸਾਥ, ਤੁਹਾਡੀਆਂ ਦੁਆਵਾਂ ਦੀ ਲੋੜ ਹੈ। ਆਪਾਂ ਸਟਾਰਟ ਕਰਨ ਲੱਗੇ ਹਾਂ ਫਾਰਮਿੰਗ ਦਾ, ਗਾਵਾਂ ਦਾ ਫਾਰਮ ਵੀ ਅੱਜ ਆਪਾਂ ਨੀਂਹ ਰੱਖ ਰਹੇ ਹਾਂਗੇ, ਸਟਾਰਟ ਕਰ ਰਹੇ ਹਾਂ। ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਇਹ ਵੀ ਦੱਸਾਂਗੇ ਵੀ ਕਿੰਨਾ ਖਰਚਾ, ਕੀ ਗੱਲਬਾਤ ਹੈ। ਪਰ ਸਭ ਤੋਂ ਪਹਿਲਾਂ ਤੁਹਾਡੇ ਸਾਥ ਦੀ ਜ਼ਰੂਰਤ ਹੈ ਦੋਸਤੋ, ਤੁਹਾਡੀਆਂ ਦੁਆਵਾਂ ਦੀ ਜ਼ਰੂਰਤ ਹੈ, ਕਿਉਂਕਿ ਖੇਤੀ ਦੇ ਨਾਲ ਨਾਲ ਜੇ ਆਪਾਂ ਸਹਾਇਕ ਧੰਦਾ ਸਟਾਰਟ ਕਰਦੇ ਹਾਂ ਤਾਂ ਉਹ ਬਹੁਤ ਵਧੀਆ ਗੱਲ ਹੈ। ਆਪਾਂ ਤਾਂ ਇਹ ਕੰਮ ਸਟਾਰਟ ਕਰ ਰਹੇ ਹਾਂ ਦੋਸਤੋ, ਇਹਦੇ ਨਾਲ ਨਾਲ ਆਪਾਂ ਜੇ ਕਿਸੇ ਵੀਰ ਨੇ ਹੋਰ ਕੰਮ ਧੰਦਾ ਇਹ ਸਟਾਰਟ ਕਰਨਾ, ਆਪਾਂ ਸਾਰਾ ਖਰਚਾ ਵਰਚਾ ਸਾਰਾ ਧਿਆਨ 'ਚ ਰੱਖ ਕੇ ਚੱਲੇ ਹਾਂ ਵੀ ਤਾਂ ਕਿ ਆਪਾਂ ਕਿਸੇ ਹੋਰ ਵੀਰ ਨੂੰ ਵੀ ਰਾਏ ਦੇ ਸਕੀਏ ਅਤੇ ਉਹਨੂੰ ਦੱਸ ਸਕੀਏ ਵੀ ਕਿੰਨਾ ਖਰਚਾ ਆਏਗਾ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਆਪਣੇ ਚੈਨਲ ਨੂੰ subscribe ਜ਼ਰੂਰ ਕਰੋ ਅਤੇ ਆਪਣਾ ਵੱਧ ਤੋਂ ਵੱਧ ਤੁਹਾਡਾ ਸਾਥ ਚਾਹੀਦਾ ਹੈਗਾ, ਤੁਹਾਡੀਆਂ ਦੁਆਵਾਂ ਚਾਹੀਦੀਆਂ ਨੇ। ਧੰਨਵਾਦ ਜੀ।